ਖੈਰ, ਆਪਾਂ ਗੱਲਬਾਤ ਨੂੰ ਅੱਗੇ ਵੱਲ ਨੂੰ ਤੋਰੀਏ ਮਿੰਟੂ ਜੀ। ਉਧਰਲੇ ਪਾਸੇ ਤੋਂ ਭੱਜੀ ਤੇ ਸ਼ੈਰੀ ਦੀ ਵੀਡੀਓ, ਉਹਦੀ ਵੀ ਬਹੁਤ ਚਰਚਾ ਹੋ ਰਹੀ ਹੈਗੀ। ਕਹਿੰਦੇ ਕਿ ਬਾਈ ਭੱਜੀ ਸਾਹਿਬ ਆ ਜਿਹੜੇ ਉਹ ਸ਼ੈਰੀ ਤੋਂ ਦੀ ਲੱਗੇ ਪਏ ਨੋਟ ਵਾਰਨ, ਉਹ ਤਾਂ ਪੰਜਾਬੀ ਵਾਲੇ ਕੰਮ ਤੇ ਆ ਗਿਆ।
ਤੇ ਅੱਗੋਂ ਸਿੱਧੂ ਨੇ ਨਹੀਂ ਕਿਹਾ, ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਕੋਟ ਵਿੱਚ ਪਾ ਲੈ।
ਨਹੀਂ, ਇੱਕ ਗੱਲ ਹੋਰ ਹੈ, ਜਿਵੇਂ ਹੁੰਦਾ ਨਹੀਂ ਆਪਣੇ ਵਿਆਹ 'ਚ ਕੋਈ ਸ਼ਰਾਬੀ ਕਰਦਾ ਹੁੰਦਾ ਕਈ ਵਾਰੀ, ਜੋ ਨੋਟ ਮੁੱਕ ਜਾਂਦੇ ਫਿਰ ਉਹ ਥੱਲੇ ਚੱਕ ਕੇ ਫੇਰ ਲੱਗ ਜਾਂਦਾ। ਭੱਜੀ ਨੇ ਵੀ ਉਵੇਂ ਹੀ ਕੀਤਾ, ਥੱਲੇ ਚੱਕ ਕੇ ਫੇਰ ਚੱਕ ਤੇ ਦੂਜੀ ਵਾਰੀ ਕੰਮ।
ਉਹ ਮੈਨੂੰ ਲੱਗਦਾ ਡਾਲਰ ਡੋਲਰ ਹੋਣੇ ਆ, ਫਿਰ ਓਨੇ ਕੁ ਹੋਣੇ ਆ।
ਉਹ ਮੈਨੂੰ ਬਾਹਲਾ ਪਤਾ ਨਹੀਂ ਲੱਗਿਆ,
ਤੇ ਜਾਂ ਫਿਰ ਮੈਨੂੰ ਲੱਗਦਾ ਕਿ ਜਿਹੜੀ ਉਹ ਮੈਂਬਰ ਪਾਰਲੀਮੈਂਟ ਵਾਲੀ ਤਨਖਾਹ ਹੁੰਦੀ, ਉਹ ਭੱਜੀ ਨੂੰ ਵੀ ਨਹੀਂ ਪਈ, ਜੇ ਨੋਟ ਥੋੜੇ ਆ। ਸੋਚਣ ਵਾਲੀ ਗੱਲ ਆ ਨਾ।
ਉਹ ਦੂਜੀ ਵਾਰੀ ਵਾਰਨੇ ਪੈ ਗਏ ਚੱਕ ਕੇ ਉਹਨਾਂ ਨੇ। ਖੈਰ ਗੱਲ ਬਣੀ ਨਹੀਂ, ਸਵਾਦ ਨਹੀਂ ਆਇਆ।
ਡਾਲਰ ਹੋਣਗੇ ਜਿਹੜੇ ਥੋੜੇ ਆ।
ਜਿਵੇਂ ਹਾਂ ਵੀ ਜਿਵੇਂ ਸਵਾਦ ਨਹੀਂ ਆਇਆ ਯਾਰ, ਉਹਨਾਂ ਨੇ ਦੂਜੀ ਵਾਰੀ ਫੇਰ ਚੱਕ ਕੇ ਤੋਂ
ਆ ਫਿਰ ਪੰਜਾਬੀ ਆ, ਪੰਜਾਬੀ ਨੇ ਕੋਈ ਜੁਗਾੜ ਤੇ ਲਾ ਹੀ ਦੇਣਾ ਹੁੰਦਾ, ਤੁਹਾਨੂੰ ਪਤਾ ਹੀ ਆ। ਵੀਡੀਓ ਬਣ ਰਹੀ ਸੀ, ਉਹਨੇ ਥੱਲੇ ਚੁੱਕ ਕੇ ਫੇਰ ਰੋਕ ਤੇ ਫੇਰ ਵਾਰ ਦਿੱਤਾ। ਸਿੱਧੂ ਨੇ ਵੀ ਜੱਫੀ 'ਚ ਨਹੀਂ, ਫਿਰ ਜੱਫੇ 'ਚ ਹੀ ਲਿਆ, ਜੱਫੇ 'ਚ ਹੀ ਲਿਆ ਸਿੱਧੂ।
ਪੂਰਾ। ਲੋਕ ਇੱਥੇ ਕਮੈਂਟ ਕਰੀ ਜਾਂਦੇ ਆ, ਕਹਿੰਦੇ ਆਹ ਦੇਖ ਲਓ, ਇਹ ਤਾਂ ਜੱਫੋਂ ਜੱਫੀ ਹੋਈ ਜਾਂਦੇ ਇੱਥੇ। ਕਹਿੰਦੇ ਕਿ ਬਾਈ ਤੁਸੀਂ ਇੱਥੇ ਜੱਫੋਂ ਜੱਫੀ ਹੁੰਦੇ ਕੋਈ ਨਹੀਂ, ਇਹ ਤਾਂ ਜੱਫੀਆਂ ਪਾਈ ਜਾਂਦੇ ਆਪਸ ਦੇ ਵਿੱਚ।
ਆਵੇ ਇੱਕ ਦੂਜੇ ਦੀਆਂ ਲੱਤਾਂ ਤੋੜਦੇ ਇਹਨਾਂ ਦੇ ਪਿੱਛੇ, ਗੋਲੀਆਂ ਮਾਰਦੇ ਇੱਕ ਦੂਜੇ ਨੂੰ। ਆਹ ਰੰਗੇ ਪਏ ਨੇ ਦੋ ਪਿਓ ਪੁੱਤ ਉੱਥੇ ਅੰਮ੍ਰਿਤਸਰ ਦੇ ਇੱਕ ਹਸਪਤਾਲ 'ਚ, ਕਹਿੰਦੇ ਕਿ ਜੀ ਅਸੀਂ ਮੰਤਰੀ ਦੀ ਸ਼ਿਕਾਇਤ ਕੀਤੀ ਸੀ ਤੇ ਸਾਡੇ ਤੇ ਕਥਿਤ ਤੌਰ ਤੇ ਉਹਨਾਂ ਨੇ ਹਮਲਾ ਕਰਵਾ ਦਿੱਤਾ। ਮੰਤਰੀ ਕਹਿੰਦਾ ਨਹੀਂ ਨਹੀਂ, ਇਹ ਤੇ ਮੇਰੇ ਖਿਲਾਫ ਸ਼ੜਯੰਤਰ ਹੋ ਰਿਹਾ, ਕਿ ਸ਼ਬਦ ਪਤਾ ਨਹੀਂ ਕਿੱਥੋਂ ਲੱਭ ਕੇ ਲਿਆਉਂਦੇ ਆ, ਕਹਿੰਦੇ ਸ਼ੜਯੰਤਰ ਹੋ ਰਿਹਾ। ਤਾਂ ਮਤਲਬ ਕਿ ਲੜੀ ਜਾਂਦੇ ਨੇ ਲੋਕ, ਮਰੀ ਜਾਂਦੇ ਨੇ ਲੜ ਲੜ ਕੇ। ਤੇ ਇਹ ਦੇਖੋ ਗੱਲ ਇਹ ਆ ਕਿ ਮੇਰਾ ਤਾਂ ਮੰਨਣਾ ਇਹ ਆ ਕਿ ਉਹ ਚੀਜ਼ ਜਿਹੜੀ ਆ, ਦੇਖੋ ਉਹਨਾਂ ਦੀ ਪ੍ਰੋਫੈਸ਼ਨਲ ਲਾਈਫ ਦਾ ਹਿੱਸਾ ਆ, ਪਰਸਨਲ ਲਾਈਫ ਦਾ ਹਿੱਸਾ ਆ, ਉਹ ਇੰਜੋਏ ਕਰ ਰਹੇ ਨੇ ਉੱਥੇ। ਕਮੈਂਟੇਟਰ ਨੇ ਦੋਨੇ, ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕਰ ਰਹੇ ਨੇ, ਆਪਣਾ ਜਿਹੜਾ ਉਹਨਾਂ ਦਾ ਨੈਟਵਰਕ ਹੈ ਉਸ ਨੂੰ ਸੇਵਾਵਾਂ ਦੇ ਰਹੇ ਆ, ਕੈਸ਼ ਲੈ ਰਹੇ ਆ, ਜਾਂ ਮਤਲਬ ਕਿ ਚੰਗਾ ਤਗੜਾ ਇਕਰਾਰ ਹੈ ਉਹਨਾਂ ਦਾ, ਪੈਸਾ ਧੇਲਾ ਲੈ ਰਹੇ, ਕਮਾਈ ਕਰ ਰਹੇ ਨੇ। ਅਸਲ ਦੇ ਵਿੱਚ ਮੇਰੇ ਖਿਆਲ ਦੇ ਨਾਲ ਮਾਨ ਸਾਹਿਬ ਇਹ ਵੀਡੀਓ ਜਿਹੜਾ ਮੈਂ ਵੀ ਵੇਖਿਆ, ਮੈਨੂੰ ਲੱਗਦਾ ਹੈ ਕਿ ਜਿਸ ਦਿਨ ਪਾਕਿਸਤਾਨ ਤੇ ਜਿੱਤੇ ਆ ਇੰਡੀਆ ਵਾਲੇ ਮੁੰਡੇ, ਇਹ ਉਦਣ ਦੀ ਲੱਗਦਾ ਕਿ ਖੁਸ਼ੀ ਸੰਭਾਲੀ ਨਹੀਂ ਗਈ। ਉਹ ਜਿਵੇਂ ਜੀਜੇ ਸਾਲੀਆਂ ਤੇ ਗਾਣੇ ਬਣੇ ਨਾ, ਜੀਜਾ ਰੱਖ ਸਾਂਭ ਕੇ ਨੋਟ ਨਾ, ਤਾਂ ਉਹ ਹਿਸਾਬ ਨਾਲ ਹੀ ਕਿ ਖੁਸ਼ੀ ਦੇ ਵਿੱਚ ਹੀ ਆ ਕੰਮ।
ਉਹ ਗੱਲ ਤੁਹਾਡੀ ਠੀਕ ਨਹੀਂ, ਗੱਲ ਬਿਲਕੁਲ ਤੁਹਾਡੀ ਮੈਨੂੰ ਇਦਾਂ ਹੀ ਲੱਗਦੀ, ਕਿਉਂਕਿ ਜੇ ਕਿਤੇ ਬਾਈ ਚਾਂਸ ਸਕੋਰ ਵਧੀਆ ਬਣ ਜਾਂਦਾ, ਭੱਜੀ ਨੇ ਨੋਟ ਹੋਰ ਮੰਗਾ ਲੈਣੇ ਸੀਗੇ ਫਿਰ। ਉਹ ਹੁਣ ਥੋੜੇ ਹੋਣਗੇ, ਉਹ ਆਖਿਆ ਉਹ ਚੱਲ ਯਾਰ ਕੋਈ ਨਹੀਂ, ਕਿਹੜਾ ਜਿੱਤਣ ਲੱਗਿਆ ਯਾਰ, ਵੀ ਪਾਰਟੀ ਸ਼ਾਰਟੀ ਕਰਾਂਗੇ ਬਾਅਦ ਚ।
ਹਾਂ, ਨੋਟ ਤੇ ਆ ਜਾਣੇ ਸੀਗੇ। ਹਾਂ, ਨੋਟ ਤੇ ਉਹਨਾਂ ਨੇ ਕਹਿਣਾ ਸੀਗਾ ਮਤਲਬ ਕਿ ਉੱਥੇ। ਹਾਂਜੀ, ਬਿਲਕੁਲ ਦਰੁਸਤ ਹੈ ਗੱਲ ਬਈ, ਉਹ ਉਹਨਾਂ ਦੀ ਆਪਣੀ ਚਲੋ ਹੈਗੀ ਆ ਲਾਈਫ, ਪਰ ਇੱਕ ਚੀਜ਼ ਵੇਖਣ ਵਾਲੀ ਆ
ਜੀ।
ਕਿ ਕਾਮਰਾਨ ਅਕਮਲ ਨੂੰ ਜਿਸ ਤਰ੍ਹਾਂ ਪਿਆ Harbhajan Singh ਭੱਜੀ, ਮਜ਼ਾ ਆ ਗਿਆ, ਲੱਜਤ ਆ ਗਈ, ਨਜ਼ਾਰਾ ਆ ਗਿਆ, ਖੜਕਾ ਦੜਕਾ ਕਰਤਾ ਤੇ ਕਾਮਰਾਨ ਅਕਮਲ ਡਰ ਵੀ ਗਿਆ ਕਿ ਸਰਦਾਰ ਗੁੱਸੇ ਮੈਂ ਹੈ ਯਾਰ, ਤੇ ਉਹਨੇ ਮਾਫੀ ਵੀ ਮੰਗ ਲਈ। ਪਰ ਸਵਾਲ ਇਹ ਪੈਦਾ ਹੁੰਦਾ ਕਿ ਇਸ ਚੀਜ਼ ਤੋਂ ਉੱਤੇ ਜਿਹੜੀ ਗੱਲ ਬਣਦੀ ਆ ਉਹ ਇਹ ਹੈ ਕਿ ਮਾਨ ਸਾਹਿਬ ਕਿ ਕਾਮਰਾਨ ਅਕਮਲ ਨੂੰ ਤੇ ਕੁੱਦ ਕੇ ਪੈ ਗਿਆ, ਤੇ ਜਦੋਂ ਮਾਨ ਸਾਹਿਬ ਕਹਿੰਦੇ ਆ ਕਿ ਨਰਿੰਦਰ ਮੋਦੀ ਤੇ ਡਿਕਟੇਟਰ ਬਣ ਕੇ ਉਹਨੇ ਸਾਡਾ ਬੌਸ ਚੁੱਕ ਕੇ ਨਜਾਇਜ਼ ਹੀ ਅੰਦਰ ਸੁੱਟਿਆ, ਉਦੋਂ ਹਰਭਜਨ ਛੋਈ ਮੋਈ ਹੋ ਗਿਆ। ਨਾ ਉਹ ਪੰਜਾਬ ਦੇ ਹੱਕ 'ਚ ਬੋਲੇ, ਨਾ ਪਾਰਟੀ ਦੇ ਹੱਕ 'ਚ ਬੋਲੇ। ਸਿੱਧੂ ਤਾਂ ਹੈ ਹੀ ਹੁਣ ਫਾਰਗ ਆ ਨਾ, ਉਹ ਤੇ ਘਰੋਂ ਵੀ ਫਾਰਗ ਆ ਤੇ ਪਾਰਟੀ ਵੱਲੋਂ ਵੀ ਫਾਰਗ ਆ ਕਿ ਜਾ ਮਿੱਤਰਾ ਐਸ਼ ਕਰ। ਤੇ ਪੁੱਛਣਾ ਤੇ ਇਹ ਮੈਂਬਰ ਪਾਰਲੀਮੈਂਟ ਉੱਥੇ ਜੋ ਕਰਦਾ ਫਿਰਦਾ ਹੈ, ਪੁੱਛਣਾ ਤੇ ਇਹਨਾਂ ਨੂੰ ਚਾਹੀਦਾ ਹੈ ਨਾ, ਝਾੜੂ ਵਾਲਿਆਂ ਨੂੰ, ਕਿ ਬਾਈ ਤੁਹਾਡਾ ਮੈਂਬਰ ਪਾਰਲੀਮੈਂਟ ਚੁਣਿਆ ਹੋਇਆ ਜਿਹੜਾ ਨੁਮਾਇੰਦਿਆਂ ਚੋਂ ਨੁਮਾਇੰਦਾ ਆ, ਉਹ ਉੱਥੇ ਦੂਜੀ ਕਮਾਈ ਕਰੀ ਜਾਂਦਾ, ਤੁਹਾਡੇ ਤੋਂ ਵੀ ਤਨਖਾਹ ਭੱਤੇ ਲੈ ਰਿਹਾ, ਐਸ਼ ਲੈ ਰਿਹਾ, ਬੰਗਲਾ ਲੈ ਰਿਹਾ, ਗੱਡੀ ਲੈ ਰਿਹਾ, ਜੋ ਵੀ ਬਣਦਾ ਸਰਦਾ ਉਹਦਾ, ਤੇ ਉਹ ਨਾ ਤੁਹਾਡੇ ਕੰਮ ਆ ਰਿਹਾ ਨਾ ਪੰਜਾਬ ਦੇ ਕੰਮ ਆ ਰਿਹਾ। ਦੱਸੋ ਕਿਉਂ ਨਾ ਤੁਸੀਂ ਬਦਲ ਬੁਦਲ ਦਿਓ ਯਾਰ ਉਹਨੂੰ ਕਿਸੇ ਹਿਸਾਬ ਨਾਲ, ਕਿ ਨਹੀਂ ਬਦਲ ਸਕਦੇ ਹੁਣ? ਹੁਣ ਤੇ ਕੀ ਬਦਲਿਆ ਜਾਣਾ, ਪਰ ਘੱਟੋ ਘੱਟ ਇਹਦੇ ਤੇ ਵੀ ਜਵਾਬ ਤਲਬੀ ਹੋਣੀ ਚਾਹੀਦੀ ਹੈ ਨਾ।
ਕੋਕੇ ਪੱਕੇ ਲੱਗੇ ਆ ਮੈਨੂੰ ਲੱਗਦਾ।
ਇਹ ਜਵਾਬ ਤਲਬੀ ਕਰਦੇ ਫਿਰਦੇ ਕਦੇ ਕੋਈ ਵਿਧਾਇਕ ਸੱਦ ਲਿਆ, ਕਦੇ ਕੋਈ ਹਾਰਿਆ ਉਮੀਦਵਾਰ ਸੱਦ ਲਿਆ, ਤੇ ਕਦੇ ਇਹਨਾਂ ਚੀਜ਼ਾਂ ਤੇ ਵੀ ਥੋੜਾ ਮੰਥਨ ਚਿੰਤਨ ਹੋਣਾ ਚਾਹੀਦਾ। ਬਾਕੀ ਉਹ ਪਰਸਨਲ ਲਾਈਫ ਹੈ ਉਹਨਾਂ ਦੀ, ਪ੍ਰੋਫੈਸ਼ਨਲ ਲਾਈਫ ਆ, ਨਜ਼ਾਰੇ ਲੈਣ ਕੋਈ ਚੱਕਰ ਨਹੀਂ ਹੈਗਾ। ਕਿਹੜੀਆਂ ਗੱਲਾਂ ਨੇ, ਤੁਸੀਂ ਵੀ ਸਿੱਖੋ ਸਗੋਂ ਇਹਨਾਂ ਤੋਂ, ਕਿਉਂ ਲੜਦੇ ਹੋ? ਪਾਰਟੀ ਆਪਣੀ ਜਾਨ ਤੋਂ ਪਿਆਰੀ ਹੋ ਸਕਦੀ ਆ, ਯਾਰੀ ਹੋ ਸਕਦੀ ਹੈ ਕਿਸੇ ਲੀਡਰ ਨਾਲ, ਜਜ਼ਬਾਤ ਜੁੜੇ ਹੋ ਸਕਦੇ ਕਿਸੇ ਦਲ ਨਾਲ, ਪਰ ਉੱਠ ਕੇ ਤੇ ਦਨਾਲ ਬੰਦੂਕ ਲੈ ਕੇ ਫੈਰ ਮਾਰ ਦੇਣਾ, ਪਾਰਟੀਆਂ ਪਿੱਛੇ, ਝੰਡਿਆਂ ਪਿੱਛੇ, ਪੋਸਟਰਾਂ ਪਿੱਛੇ ਡਾਂਗੋ ਡਾਂਗੀ ਹੋਈ ਜਾਣਾ, ਇਹ ਚੀਜ਼ ਤੋਂ ਸੇਧ ਲੈਣ ਦੀ ਲੋੜ ਹੈ ਕਿ ਨਹੀਂ ਯਾਰ, ਲੜਾਈ ਜਿਹੜੀ ਸਿਆਸੀ ਲੜਾਈ ਉਹ ਪਿਆਰ ਨਾਲ ਵੀ ਲੜੀ ਜਾ ਸਕਦੀ ਹੈ।
ਨਹੀਂ ਬਿਲਕੁਲ ਬਾਈ, ਤੁਸੀਂ ਨਾ ਐਵੇਂ ਬਾਈਕਾਟ ਕਰੋ ਲੀਡਰਾਂ ਪਿੱਛੇ ਲੱਗ ਕੇ, ਤੁਸੀਂ ਵੀ ਥੋੜ੍ਹਾ ਜਿਹਾ ਬਾਈ ਇਸ ਤੋਂ ਸਿੱਖੋ, ਪੋਜ਼ੀਟਿਵ ਲਓ ਇਹਨੂੰ। ਤਾਂ ਇਹਦੇ ਨਾਲ ਹੀ ਮੈਂ ਕੋਈ ਕਮੈਂਟ ਇੱਧਰਲੇ ਪਾਸੇ ਤੋਂ ਦੇਖ ਲੈਣਾ ਜੇ ਕੋਈ ਇਸ ਮੁਤਲਕ ਹੋਇਆ ਤਾਂ। ਤੇ ਹਾਂਜੀ ਬਾਈ, ਉਹ ਤਾਂ ਆਪਾਂ ਮੇਰੇ ਖਿਆਲ ਨਾਲ ਗੱਲਬਾਤ ਕਰ ਲਈ, ਉੱਪਰ ਇੱਕ ਵੀਰ ਦਾ ਕਮੈਂਟ ਸੀਗਾ ਜੀ, ਤੇ ਉਹ ਤਾਂ ਆਪਾਂ ਗੱਲ ਕਰ ਲਈ ਹੈ। ਤੇ ਇਹਦੇ ਨਾਲ ਹੀ ਮਿੰਟੂ ਜੀ ਆਪਾਂ ਗੱਲਬਾਤ ਨੂੰ ਤੋਰੀਏ। ਮੈਨੂੰ ਲੱਗਦਾ ਇੱਧਰਲੇ ਪਾਸੇ ਵੀ ਕਮੈਂਟ ਜਿਹੜੇ ਆ ਨਾ ਜ਼ਿਆਦਾਤਰ ਉਹ ਸਿਆਸਤ ਵਾਲੇ ਆ ਰਹੇ ਆ। ਤਿਵਾਰੀ ਸਾਹਿਬ ਵੀ ਕਹਿੰਦੇ ਪਏ ਆ ਤੇ ਕਹਿੰਦੇ ਕਿ ਬਾਈ Harbhajan Singh ਵੀ ਰਾਜ ਸਭਾ ਵਿੱਚ ਕਹਿੰਦੇ ਕਿ ਕੀ ਪੰਜਾਬ ਦੀ ਕੋਈ ਚੰਗੀ ਸੇਵਾ ਕਰ ਰਿਹਾ ਜੀ, ਕਹਿੰਦੇ ਕਿ ਬਾਈ ਉਹ ਤਾਂ ਦੱਸ ਹੋ ਹੀ ਗਈ ਹੈ ਗੱਲ।
ਮੈਂ ਤੇ ਆਪਣਾ ਦੱਸ ਦਿੱਤਾ ਜੀ, ਜੋ ਮੇਰਾ ਪੁਆਇੰਟ ਆਫ View ਹੈਗਾ ਮੈਂ ਦੱਸ ਦਿੱਤਾ ਜੀ, ਤੁਸੀਂ ਆਪਣਾ ਰੱਖੋ। ਮੈਂ ਤੇ ਦੱਸ ਦਿੱਤਾ ਕਿ ਉਹ ਤੇ ਜਵਾਬ ਤੁਸੀਂ ਮੰਗੋ, ਪੰਜਾਬ ਵਾਲੇ ਮੰਗਣ, ਤੇ ਖਾਸ ਤੌਰ ਤੇ ਜਿਹੜਾ ਆਮ ਆਦਮੀ ਪਾਰਟੀ ਦਾ ਵੋਟਰ ਆ 2022 ਦਾ, ਉਹ ਮੰਗੇ ਕਿ ਅਸੀਂ ਵੋਟਾਂ ਪਾ ਕੇ ਤੁਹਾਡੇ ਐਮਐਲਏ ਬਣਾਏ, ਤੁਹਾਡੇ ਐਮਐਲਏ ਨੇ ਗਾਂਹ ਮੈਂਬਰ ਪਾਰਲੀਮੈਂਟ ਬਣਾਏ ਰਾਜ ਸਭਾ ਦੇ, ਉਹਨਾਂ ਨੇ ਕੀ ਪੂਰੀਆਂ ਪਾਈਆਂ ਨੇ ਬਈ ਦੱਸ ਦਿਓ ਤੁਸੀਂ।
ਲੈ ਲਓ ਉਹਨਾਂ ਦੇ ਵੀ, ਤੁਸੀਂ ਕਹਿ ਲਓ ਕਿ ਬਾਈ ਹੁਣ ਮੰਗ ਲਓ ਉਹਨਾਂ ਦੇ ਰਿਪੋਰਟ ਕਾਰਡ, ਜਿੱਦਾਂ ਮਾਨ ਸਾਹਿਬ ਕਹਿੰਦੇ ਸੀ ਵੀ ਚੱਕੋ ਰਿਪੋਰਟ ਕਾਰਡ, ਉਹਨਾਂ ਨੇ ਵੀ ਰਿਪੋਰਟ ਕਾਰਡ ਪੇਸ਼ ਕਰ ਦੇਣ ਤਾਂ ਬਿਹਤਰ ਆ।
ਸਾਡੇ ਲੋਕ ਸਵਾਲ ਕਰਦੇ ਹੀ ਨਹੀਂ ਹੈ। ਚਲੋ ਲੋਕਾਂ ਨੇ ਤਾਂ ਹੁਣ ਨੇੜੇ ਕੀ ਜਾਣਾ, ਸਤੌਜ ਵਾਲੇ ਜਿਹੜੇ ਹੈਗੇ ਨੇ ਇਹ ਸ਼ਹਿਨਸ਼ਾਹ, ਜੋ ਪੱਤਰਕਾਰ ਕਰਦੇ ਨੇ ਪੀਸੀ, ਉਹਨਾਂ ਨੂੰ ਚਾਹੀਦਾ ਇਹ ਸਵਾਲ ਚੁੱਕਣੇ ਕਿ ਤੁਸੀਂ 13-0 ਕਹਿ ਰਹੇ ਹੋ, ਤਾਂ ਪਹਿਲਾ ਜਿਹੜਾ 7-0 ਸਕੋਰ ਹੈ,
ਜਿਨ੍ਹਾਂ ਨੂੰ ਮੌਕਾ ਮਿਲਦਾ। ਸਵਾਲ ਚੁੱਕਣਗੇ ਅਗਲੇ, ਚੁੱਕ ਕੇ ਆਖਣਗੇ ਆ ਜਾਓ ਬਾਹਰ।
7-0 ਹੈ ਜੀ। ਹਾਂ, ਜਿਹੜਾ 7-0 ਆ ਉਹਦਾ ਰਿਪੋਰਟ ਕਾਰਡ ਵੀ ਦਿਓ ਨਾ। 13-0 13-0 ਤਾਂ ਬਾਅਦ ਦੀ ਗੱਲ ਹੈ ਕਿ 7-0 ਜਿਹੜਾ ਸੀਗਾ ਉੱਥੇ ਕੀ ਪੂਰੀਆਂ ਪੈ ਗਈਆਂ ਨੇ। ਤੁਹਾਡੇ ਕਾਰੋਬਾਰੀ ਮਿੱਤਲ ਹੈ ਜੀ, ਫਲਾਣਾ ਹੈ ਜੀ, ਢਮਕਾਣਾ ਹੈ ਜੀ, ਉਹ ਕਿੱਧਰ ਗਏ? ਤੇ ਬਾਬਾ ਸੀਚੇਵਾਲ ਉਹ ਤੇ ਸਿੱਧਾ ਹੀ ਕਹਿ ਦਿੰਦਾ, ਕਹਿੰਦਾ ਵੀ ਆਪਾਂ ਤੇ ਵਾਤਾਵਰਨ ਤੇ ਬੋਲ ਸਕਦੇ, ਹੋਰ ਆਪਾਂ ਨੂੰ ਕੋਈ
ਉਹ ਨਹੀਂ ਨਹੀਂ, ਉਹ ਕਹਿੰਦੇ ਸਿੱਧੀ ਗੱਲ ਠੀਕ ਹੈ ਉਹਨਾਂ ਦੀ, ਵੈਸੇ ਮੈਨੂੰ ਠੀਕ ਵੀ ਲੱਗੀ, ਸਿੱਧਾ ਸਾਫ਼ ਕੰਮ ਆ ਬਾਈ, ਸਾਡੇ ਤੋਂ ਨਹੀਂ ਹੁੰਦਾ ਕੰਮ।
ਠੀਕ ਹੈ ਜੀ। ਆ ਬਈ ਸਾਡੇ ਤੋਂ ਇਹ ਸਿਆਸਤ ਵਾਲਾ ਸਿਆਪਾ ਨਹੀਂ ਜੀ ਹੁੰਦਾ, ਵਾਤਾਵਰਨ ਤੇ ਬੁਲਾਉਣਾ ਤੇ ਜਿੱਥੇ ਮਰਜ਼ੀ ਬੁਲਾ ਲਓ, ਗੱਲ ਹੀ ਖਤਮ ਆ।
ਜੀ ਜੀ, ਇਧਰਲੇ ਪਾਸੇ ਰਾਜੀਵ ਜੀ ਹੈ, ਕਹਿੰਦੇ ਕਿ ਲੋਕੀ ਹਰ ਗੱਲ ਦੇ ਵਿੱਚ ਪੋਲਿਟਿਕਸ ਵਾੜ ਦਿੰਦੇ ਆ ਜੀ, ਹਰਭਜਨ ਸੀਨੀਅਰ ਦੀ ਇੱਜ਼ਤ ਕਰ ਰਿਹਾ ਜੀ, ਹੋਰ ਕੋਈ ਗੱਲ ਨਹੀਂ ਹੈ। ਤੇ ਦੋਨਾਂ ਦੀ ਕਈ ਵੀਡੀਓ ਆ ਗਈਆਂ ਨੇ, ਕਰੂਜ਼ ਤੇ ਵੀ ਚੜ੍ਹੇ ਫਿਰਦੇ ਸੀ ਕਹਿੰਦੇ ਜੀ। ਇਹ ਤਾਂ ਕੱਲ੍ਹ ਕਹਿੰਦੇ ਕਿ
ਨਹੀਂ ਨਹੀਂ, ਵਧੀਆ ਗੱਲ ਹੈ, ਮੈਂ ਉਹੀ ਕਹਿ ਰਿਹਾ, ਉਹਨਾਂ ਦੀ ਪਰਸਨਲ ਲਾਈਫ ਆ, ਪ੍ਰੋਫੈਸ਼ਨਲ ਲਾਈਫ ਆ, ਯਾਰ ਐਵੇਂ ਸਾਨੂੰ ਨਹੀਂ ਉਹ ਇਤਰਾਜ਼ ਕਰਨਾ ਚਾਹੀਦਾ।
ਜੀ
ਪਰ ਸਵਾਲ ਜਿਹੜੇ ਆ ਉਹ ਵੋਟਰ ਜ਼ਰੂਰ ਕਰ ਸਕਦਾ ਹੈ ਆਮ ਆਦਮੀ ਪਾਰਟੀ ਤੋਂ ਕਿ ਬਾਈ ਕੀ ਫਾਇਦਾ ਹੈ Harbhajan Singh ਦਾ, ਕੀ ਫਾਇਦਾ ਹੁਣ ਤੱਕ ਹੋਇਆ, ਜਦ ਕਿ 5 ਸਾਲ 6 ਸਾਲ ਜੇ ਕੋਈ ਕਾਰਜਕਾਲ ਆ ਕਿਸੇ ਮੈਂਬਰ ਪਾਰਲੀਮੈਂਟ ਦਾ ਤੇ ਉਹਦਾ ਬਜਟ ਵੀ ਦੱਸ ਦਿਓ ਕਿੰਨੇ ਚ ਪੈਂਦਾ ਹੈ।
ਜੀ, ਇਹ ਚੀਜ਼ਾਂ ਸਾਫ਼ ਹੋਣੀਆਂ ਚਾਹੀਦੀਆਂ ਨੇ। ਚਲੋ ਖੈਰ, ਆਪਾਂ ਗੱਲਬਾਤ ਨੂੰ ਅੱਗੇ ਵੱਲ ਨੂੰ ਵਧਾਈਏ ਮਿੰਟੂ ਜੀ। ਇੱਧਰੋਂ ਮਿੰਟੂ ਜੀ, ਗਨਮੈਨ ਵੀ ਨਾ, ਚਾਹੇ ਉਹ ਲੀਡਰ ਦੇ ਹੋਣ ਚਾਹੇ ਕਿਸੇ ਕਲਾਕਾਰ ਦੇ ਹੋਣ ਜੀ, ਘਾਟੇ ਵੀ ਨਹੀਂ ਹੈ। ਕਈ ਵਾਰੀ ਇਹ ਵੀ ਤੁਸੀਂ ਕਹਿ ਲਓ ਕਿ ਨਾ ਗੱਲ ਗਾਂਹ ਹੀ ਕਰ ਦਿੰਦੇ ਆਗੇ। ਹੁਣ ਇੱਧਰੋਂ ਮਿੰਟੂ ਜੀ ਕਹਿੰਦੇ ਕਿ ਬਾਈ ਨੂਰੀ ਦੇ ਗਨਮੈਨ ਆ ਜੀ, ਉਹਨਾਂ ਨੇ ਚੰਦ ਚਾੜ੍ਹ ਦਿੱਤਾ ਜੀ, ਉਹਨਾਂ ਨੇ ਕੀ ਕਰ ਦਿੱਤਾ ਮਿੰਟੂ ਜੀ, ਇਹ ਵੀ ਦੱਸੋ
ਨਹੀਂ, ਉਹ ਤੇ ਇੱਕ ਹੀ ਆ ਗਨਮੈਨ, ਜਗਦੀਸ਼ ਹੈ ਸ਼ਾਇਦ ਉਹਦਾ ਨਾਂ, ਅੱਜ ਖਬਰਾਂ ਲੱਗੀਆਂ ਨੇ।
ਜੀ।